લાલો આહા કોલ देम ઓ બોલાયુ બેટર ઓ બોલા આ ਇਹ ਤਾਂ આહા અરે શ્રી જોક મેને ਹੋਇਆ ਜਦ ਉਹਦਾ ਕੰਮ ਖਤਮ ਕਰਨਾ ਆਹ ਹਾਂ ਉਸ ਤੋਂ ਬਾਅਦ ਥੋੜੀ ਪਰੋਬਲ ਹੋਣੀ ਸੀ ਜੀ ਸਟ੍ਰਾਈਕ ਹੋ ਗਈ ਸੀ ਆਹ ਹਾਂ ਕਿਨ ਸਾਡੇ ਵੱਲੋਂ ਕੋਈ ਦੇਸ਼ੀ ਨਹੀਂ ਹੈ ਆਪਾਂ ਨੇ ਵੀਕਲ ਵੀ ਲੈ ਲਿਆ ਸਰ ਜੀ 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 ਕਿਹਨਾਂ ਨੂੰ ਆਨੜੇ 15 20 ਦਿਨ ਮਹੀਨੇ ਤੋਂ ਬਿਲਕੁਲ ਕਲੀਅਰ ਹੋ ਗਿਆ ਹਾਂ ਉਹਨੂੰ ਫਿਰ ਥੋੜਾ ਜਿਹਾ ਫਲੱਡ ਦਾ ਸੀ ਗੱਲ ਸਰ ਉਹ ਵੀ ਵੱਡੀ ਨਾਲੇ ਪਹਿਲੇ ਵਾਰੀ ਕਰਦੇ ਨੇ ਆਪਣੇ ਵੱਲੋਂ ਸੌਫਟਵੇਅਰ ਜੀ ਜੀ ਬਟ ਫਲੱਡ ਦਾ ਤਾਂ ਇਹਨਾਂ ਕੋਈ ਰਿਲੇਸ਼ਨ ਨਹੀਂ ਹੈਗਾ ਕੋਈ ਵੀ ਜਿਵੇਂ ਵੀ ਆਪਾਂ ਉੱਥੇ ਲਾਦ ਲਈ ਫਲੱਡ जो सफाई वाले दे वोंट गो टू फ्लड स्पेस प्लेस हो नहीं अलग टीम टीम है, है।, है, है बट तो तो जो है हमारे आती है तो हम अब कम्पैक्टर खरीद रहे हैं वो लग जायेंगे फिर उसमें कूड़ा भरा करे वेरी बेड से ਚਾਰ ਮਾਰਦਾ ਹੈ ਹਾਂਜੀ ਆ ਜਾਓ ਉਰੇ ਆ ਜਾਓ ਇੱਥੇ ਰਹਿੰਦੇ ਤੁਸੀਂ ਹੈ ਇੱਥੇ ਰਹਿੰਦੇ ਮੈਂ ਗਿਆ ਆ ਕਦੋਂ ਤੋਂ ਕੋੜਾ ਹੈਗਾ ਇਹ ਹੈ ਗੰਦ ਪੈਦਾ ਹੈ ਇੱਥੇ ਬੈਠਣਾ ਬਹੁਤ ਮੁਸ਼ਕਲ ਹੋ ਆਹ ਆਹ ਨਰਕ ਬਣਾਇਆ ਹੋਇਆ ਚੱਕ ਹੋ ਜਾਂਦਾ ਰੋਜ਼ ਕਿ ਨਹੀਂ ਚੱਕ ਹੁੰਦਾ ਹੈ ਚੱਕੇ ਜਾਂਦਾ ਕਦੇ ਆ ਕੇ ਚੱਕਲੇ ਚੱਕਲੇ ਨਹੀਂ ਚੱਕੇ ਨਹੀਂ ਚੱਕੇ ਨਹੀਂ ਆਹ ਹਿੰਦਰ ਜੀ ਆਈ ਬਤਾਈ ਆ ਗੰਦ ਪਾਇਆ ਹੈ ਇਨਾ ਬਹੁਤ ਜਰ ਕਿੰਨੇ ਦਿਨਾਂ ਬਾਅਦ ਚੱਕ ਫੁੱਲਦਾ ਖੂੜਾ ਇਹ ਹੈ ਖੂੜਾ ਦੇ ਕੋਲ ਚੱਕਣ ਤਾਂ ਹਫਤਾ ਵੀ ਹਫਤੇ ਬਾਅਦ ਵੀ ਆ ਜਾਂਦੇ ਚੱਕਣ ਤਾਂ ਚੱਕ ਚੱਕਲੇ ਤੇ ਦੋ ਦਿਨ ਵੀ ਚੱਕਣ ਆ ਜਾਂਦੇ ਆਹ ਆਹ ਦੱਸੋ ਵੀ ਇਤਨਾ ਗੰਦ ਪਾਇਆ ਉਹ ਤੁਹਾਡੇ ਸਾਹਮਣੇ ਖਿਆਰੇ ਡੇਲੀ ਕੀ ਚੱਕ ਰਿਹਾ ਉੱਥੇ ਹੈ ਹੋਟਲਸ ਪ੍ਰੂਫ ਯੂ ਵਾਂਟ ਹੈ ਦਿਨ ਦਿਨ ਚੱਲ ਚੱਲ ਜੀ ਨੰਦਾਂ ਦੇ ਚੱਕਣ ਵਾਲੇ ਜੀ ਆਹ ਦੇਖੋ ਹਫਤਾ ਹਫਤਾ ਨਹੀਂ ਚੱਕਣ ਆਉਂਦੇ ਆਹ ਨਰਕ ਬਣਾਇਆ ਹੋਇਆ ਕਿਤਨਾ ਕਿਸ ਕੰਟਰੀ ਪੁਆਇੰਟ ਐਲੀਮੀਨੇਟ ਕੀਤੇ ਸੀਗੇ ਸਰ ਉਹ ਦੇ ਕਰਕੇ ਸਰ ਅਸੀਂ ਇੱਥੇ ਸ਼ਿਫਟ ਕੀਤਾ ਸਰ ਡੇਲੀ ਵੇਸ ਤੇ ਜਾ ਕਰਿਆ ਸੀ ਉਹਨੇ ਇੱਕ ਮੋਲ ਵੀ ਬਣਾਉਂਦੀ ਨਹੀਂ ਨਹੀਂ ਜੋ ਮਰਜ਼ੀ ਕਰੇ ਉਹ ਮਰਜ਼ੀ ਬੋਲੀ ਜੋ ਤੁਹਾਡੇ ਸਾਹਮਣੇ ਹੈਗਾ ਇਹ ਆ ਡੇਲੀ ਕੋਈ ਚੱਕਰ ਨਹੀਂ ਆ ਰਿਹਾ ਇਹ ਕੀ ਗੱਲ ਕਰਦੇ ਤੁਸੀਂ ਉੱਥੇ ਆ ਉਹ ਨਰਕ ਬਣਾਇਆ ਹੋਇਆ ਬਹੁਤ ਜ਼ਿਆਦਾ ਗੰਦ ਭਰ ਹੈ ਅੰਦਰ ਕੂੜਾ ਗਿਰਦਾ ਹੀ ਮੰਡੀ ਵਾਲਾ ਸਬਜ਼ੀਆਂ ਸੋਹ ਜਿਹਾ ਬੜੀ ਗੰਦੀ ਆਹਹਾਂ ਦੇਖੋ ਕਿਹੜੀ ਗੱਲ ਉੱਪਰ ਹੋ ਗਈ ਇੱਥੇ ਬੈਠਣਾ ਬਹੁਤ ਮੁਸ਼ਕਲ ਹੋਇਆ ਹੈ ਵੀ ਸਾਡਾ ਸਰ ਪੱਖੇ ਹੀ ਬਹੁਤ ਖਿੱਚਦੇ ਆ ਦੇਖੋ ਕਮਿਸ਼ਨਰ ਸਰ ਬੜੀ ਬੈਡ ਸਟੇਟ ਹੈ ਇਹ ਤਾਂ ਕੁਝ ਵੀ ਨਹੀਂ ਹੈ ਇੱਥੋਂ ਤਾਂ ਅੱਗੇ ਤਾਂ ਜਦ ਮਾੜੀ ਹਵਾ ਚੱਲਦਾ ਮੀਂਹ ਚੱਲਦਾ ਸੜਾ ਘਰਾਂ ਨੂੰ ਚਲੇ ਜਾਂਦਾ ਕਹਾ ਵੀ ਚੱਕੂਣਾ ਵੱਡਦਾ ਜੀ ਮਿਲਦਾ ਹੀ ਘਰ ਆ ਜੀ ਸਾਰਾ ਟੋਟਲ ਚਾਹੇ ਬੜੀ ਨਾ ਦੀ ਛੋਟੀ ਨਾ ਦੀ ਚੱਲ ਜੂ ਜੀ ਟੋਟਲ ਕੁੜਾ ਜੀ ਵੱਡਦੀ ਹੈ ਹਾਂ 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 ਠੀਕ ਹੈ

ਕੱਛ ਨਹੀਂ ਆਉਂਦਾ ਕਿ ਇਹਦਾ ਇਹ ਨਹੀਂ ਲੱਗਦਾ ਹੂੰ ਯਾਰ ਜਦੋਂ ਆ ਕੇ ਹੇਡਦਾ ਜਾਂਦਾ ਠੀਕ ਕਰਾਓ ਇਹਨੂੰ ਕਰਾਓ ਠੀਕ ਹੈ ਠੀਕ ਹੈ ਜੀ ਹਾਇਆ ਬਿਲਕੁਲ ਹਾਓ ਯੂ ਪਾਥੋ ਠੀਕ ਠੀਕ ਸਭ ਦਾ ਰਸਤਾ ਹੀ ਹੈ really very bad yeah i have seen <laughs> all plus yeah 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 yeah, yeah. uhm -huh. hmm nahi eh patiale shehar ch eh ho expected nahi hai ga badal gaya a ha ha ji ji chalo